Punjab 'ਚ ਤੁਸੀਂ ਦੇਖੋ ਕਿੱਡੇ ਕਿੱਡੇ ਕਾਂਡ ਹੋ ਗਏ। ਕਦੇ ਸੁਣਿਆ ਸੁਖਬੀਰ ਸਿੰਘ ਬਾਦਲ ਹੋਰੀ ਕਿਸੇ ਰਿਸ਼ਵਤ ਦੇ ਕੇਸ ਦੇ ਵਿੱਚ, ਕੋਈ ਨਜਾਇਜ਼ ਪ੍ਰਾਪਰਟੀ ਦੇ ਕੇਸ ਦੇ ਵਿੱਚ ਗਏ ਹੋਣ? ਕੈਪਟਨ ਅਮਰਿੰਦਰ ਸਿੰਘ ਨਹੀਂ ਮੈਂ ਸੁਣਿਆ। ਸੋ ਉਸ ਤੋਂ ਬਾਅਦ ਹੋਰ ਵੀ ਹੈਗੇ ਨੇ, ਹਨਾ। ਪਰ ਜਦੋਂ ਖਹਿਰੇ ਦੀ ਗੱਲ ਆਉਂਦੀ ਹੈ ਤਾਂ ਇਹ ਮੈਨੂੰ ਲੱਗਦਾ ਵੀ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਅੰਦਰ ਕਰ ਦਿੱਤਾ ਜਾਂਦਾ।
ਤੇ ਸਮੇਂ-ਸਮੇਂ ਤੇ ਆਪਾਂ ਵੀ ਦੇਖਦੇ ਸੀ ਵੀ ਕੀ ਹੋ ਰਿਹਾ, ਇਹ ਪਾਰਟੀ ਕਾਹਤੇ ਚੇਂਜ ਕਰ, ਪਾਰਟੀ ਤਾਂ ਉਹਨੂੰ ਚੇਂਜ ਕਰਨੀ ਪੈ ਰਹੀ ਸੀ ਮੈਨੂੰ ਹੁਣ ਲੱਗਦਾ, ਕਿਉਂਕਿ ਉਹ ਉਹ ਪਾਰਟੀਆਂ ਕੋਈ ਸੱਚ ਦੀ ਗੱਲ ਹੀ ਨਹੀਂ ਕਰਦੀਆਂ।
ਹੂੰ
ਸੋ ਉਹਨਾਂ ਦੇ ਉਹ ਫਿੱਟ ਨਹੀਂ ਬਹਿੰਦੇ ਪਾਰਟੀਆਂ ਨੂੰ। ਇੰਨੀਆਂ ਜੇ ਸਟੈਪਸ 'ਤੇ ਜਾ ਸਕਦੇ ਆ ਵੀ ਬਾਹਰਲੇ ਮੁਲਕਾਂ 'ਚ ਐਕਸ਼ਨ ਹੋ ਸਕਦਾ ਹੈ ਨਾ, ਇੰਡੀਆ ਦੀ ਸੇਨਾ ਉਹਨਾਂ ਦੀ ਏਜੰਸੀਆਂ ਥਰੂ।
ਹੂੰ ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਕਿੱਡੀ ਵੱਡੀ ਗੱਲ ਆ ਉਹਨਾਂ ਲਈ।
ਹੂੰ ਉਹਨਾਂ ਨੂੰ ਚੀਜ਼ ਹੂੰ
ਸੋ ਤੰਗ ਕਰਨਾ ਤਾਂ ਈਜ਼ੀ ਆ ਯਾ ਸੋ ਜਿਹੜੇ ਜਿਹੜੇ ਗ੍ਰਿਪ 'ਚ ਆ ਉਹਨੂੰ ਜ਼ਿਆਦਾ ਤੰਗ ਕਰ ਸਕਦੇ ਆ।
ਹੂੰ ਹੂੰ
ਸੋ ਇੱਕ ਕਿਸਮ ਦਾ ਇਹ ਆ ਵੀ ਤੁਹਾਨੂੰ ਤੰਗ ਕਰਕੇ ਡਰੇਨ ਕਰ ਦਾਂਗੇ।
ਹੂੰ
ਉਹ ਜਿੱਦਾਂ ਦੇਖੋ ਬੜੇ, ਮੈਂ ਤਾਂ ਕਹਿੰਦਾ ਉਹ ਵੀ ਯੋਧਿਆਂ ਦਾ ਕੰਮ ਕਰ ਰਹੇ ਆ ਜਿਹੜੇ ਹਟ ਨਹੀਂ ਰਹੇ, ਆਪਦੇ ਲਾਈਨ 'ਤੇ ਖੜ੍ਹੇ ਆ ਜੀ। ਏਡੇ ਸਟੇਟਸ ਵਾਲੇ ਬੰਦੇ ਨੂੰ ਕਰ ਰਹੇ ਆ ਜਿਹੜਾ ਐਕਚੁਅਲੀ ਪੋਲੀਟੀਸ਼ੀਅਨ ਆ। ਆਮ ਆਮ ਜਨਤਾ ਨੂੰ ਵੀ ਇਹ ਵੀ ਦਿਖਾਉਣ ਵਾਲੀ ਗੱਲ ਆ ਵੀ ਤੁਸੀਂ ਤੁਸੀਂ ਅਸੀਂ ਤੁਹਾਨੂੰ ਮੰਨਦੇ ਹੀ ਨਹੀਂ ਗੇ, ਅਸੀਂ ਤਾਂ ਵੱਡੇ ਪੋਲੀਟੀਸ਼ੀਅਨ ਨੂੰ ਨਹੀਂ ਬਖਸ਼ਦੇ ਹਨ।
ਹੂੰ ਮੰਨਦੇ ਨਹੀਂ। ਹੂੰ ਹੂੰ Punjab ਦੀ ਲੀਡਰਸ਼ਿਪ ਦੀ ਜਦੋਂ ਗੱਲ ਚੱਲਦੀ ਹੈ ਤੇ ਉਹਦੇ ਵਿੱਚ ਕੁਝ ਚੰਦ ਹੀ ਨਾਮ ਨੇ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ। ਉਹ ਲੀਡਰ ਜਿਹੜੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਆ, ਕਿਸੇ ਨਾਲ ਹੋਏ ਧੱਕੇ ਦੀ ਗੱਲ ਕਰਦੇ ਨੇ। ਉਹਦੇ ਵਿੱਚੋਂ ਇੱਕ ਨਾਮ ਹਮੇਸ਼ਾ ਆਉਂਦਾ ਹੈ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ। ਸਮੇਂ-ਸਮੇਂ ਦੇ ਉੱਤੇ ਉਹਨਾਂ ਨੇ ਮਜ਼ਲੂਮ ਦੇ ਵਾਸਤੇ ਆਵਾਜ਼ ਆਪਣੀ ਚੁੱਕੀ ਹੈ, ਚਾਹੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਾਣਾ ਪਿਆ, ਚਾਹੇ ਈਡੀ ਦੀਆਂ ਰੇਡਾਂ ਵੱਜਦੀਆਂ ਰਹੀਆਂ। ਅੱਜ ਦੇ ਜਦੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਇਸ ਵੇਲੇ ਵੀ ਸੁਖਪਾਲ ਸਿੰਘ ਖਹਿਰਾ ਹੋਰੀ ਜੇਲ੍ਹ ਦੇ ਵਿੱਚ ਨੇ। ਤਕਰੀਬਨ ਪਿਛੇ ਪਿਛਲੇ ਦੋ ਤਿੰਨ ਮਹੀਨੇ ਤੋਂ ਉਹਨਾਂ ਨੂੰ ਅੰਦਰ ਕੀਤਾ ਹੋਇਆ ਇੱਕ ਪੁਰਾਣੇ ਕੇਸ ਦੇ ਵਿੱਚ। ਹੁਣ ਜਿਹੜੀ ਲੇਟੈਸਟ ਅਪਡੇਟ ਆਈ ਹੈ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਹਾਈ ਕੋਰਟ ਵੱਲੋਂ, ਜ਼ਮਾਨਤ ਮਿਲਦੀ ਹੈ, ਬਾਹਰ ਆਉਂਦੇ ਨੇ ਤਾਂ ਉਸੇ ਵੇਲੇ ਇੱਕ ਹੋਰ ਕੇਸ ਨਵਾਂ ਦਰਜ ਕਰਕੇ ਤੇ ਉਹਨਾਂ ਨੂੰ ਉਸੇ ਵੇਲੇ ਬਿਨਾਂ ਘਰ ਜਾਣ ਤੋਂ, ਬਿਨਾਂ ਕਿਸੇ ਨੂੰ ਮਿਲਣ ਦੀ ਪਰਮਿਸ਼ਨ ਤੋਂ ਵਾਪਸ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਇੱਥੋਂ ਤੱਕ ਕਿ ਰਿਮਾਂਡ ਵੀ ਲੈ ਲਿਆ ਗਿਆ ਉਹਨਾਂ ਦਾ। ਸੋ ਉਹਦੇ ਬਾਅਦ ਦਿੱਲੀ ਦੇ ਵਿੱਚ ਵੀ ਇੱਕ ਘਟਨਾ ਹੁੰਦੀ ਹੈ ਜਦੋਂ ਹਜੂਰ ਸਾਹਿਬ ਜਾਣ ਲੱਗਿਆ ਭਾਈ ਗੁਰਪ੍ਰੀਤ ਸਿੰਘ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ, ਵਾਰਸ ਪੰਜਾਬ ਦੇ ਜਥੇਬੰਦੀ ਦੇ ਨੇ, ਸੋ ਉਹ ਗ੍ਰਿਫਤਾਰ ਨਹੀਂ ਸੀ ਹੋਏ ਉਹਨਾਂ ਦਿਨਾਂ ਦੇ ਵਿੱਚ। ਸ਼ਾਇਦ ਉਹਦੇ ਕੁਝ ਹੋਰ ਵੀ ਕਾਰਨ ਹੋ ਸਕਦੇ ਨੇ ਕਿਉਂ ਨਹੀਂ ਗ੍ਰਿਫਤਾਰ ਹੋਏ, ਨਿਗਾਹ ਦੇ ਵਿੱਚ ਨਹੀਂ ਆਏ ਜਾਂ ਫਿਰ ਹੋਰ ਗੱਲਬਾਤ ਹੋ ਸਕਦੀ ਹੈ। ਸੋ ਉਹਨਾਂ ਨੂੰ ਵੀ ਦਿੱਲੀ ਤੋਂ ਗ੍ਰਿਫਤਾਰ ਕਰ ਲਿਆ ਗਿਆ। ਹੋਰ ਵੀ ਘਟਨਾਵਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ। ਆਪਾਂ ਇਹਦੇ ਉੱਤੇ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਅੱਜ ਦਾ ਰੋਲ ਦੀ ਗੱਲ ਕਰਦੇ ਹਾਂ ਤੇ ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜੇ ਹੋਏ ਨੇ। ਆਓ ਗੱਲ ਕਰਦੇ ਹਾਂ ਅੱਜ ਦੇ ਹਾਲਾਤਾਂ ਦੀ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਵੈਸੇ ਤਾਂ Punjab ਦੀ ਲੀਡਰਸ਼ਿਪ ਦੀ ਜਦੋਂ ਗੱਲ ਚੱਲਦੀ ਹੈ ਤੇ ਹਾਸਾ ਜਿਹਾ ਆ ਜਾਂਦਾ ਵੀ ਸਾਰੇ ਹੀ ਐ ਨੇ, ਐਦਾਂ ਨੇ, ਆਪਾਂ ਗੱਲ ਹੀ ਨਹੀਂ ਕਰਦੇ ਹੁੰਦੇ ਨਾ, ਕਿਉਂਕਿ ਇੱਕ ਦੂਜੇ ਨੂੰ ਭੰਡਣਾ, ਵੋਟਾਂ ਲੈਣੀਆਂ ਤੇ ਬਸ ਇਹ ਕੰਮ ਹੁੰਦਾ। ਪਰ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਕਿਤੇ ਨਾ ਕਿਤੇ ਉਹ ਚਿਣਕ ਨਜ਼ਰ ਆਉਂਦੀ ਹੈ ਕਿ Punjab ਦੀ ਗੱਲ ਕਰਦੇ ਨੇ। ਸੋ ਉਹਨਾਂ ਨੂੰ ਫਿਰ ਜੇਲ੍ਹਾਂ ਦੇ ਵਿੱਚ ਵੀ ਹੋਰ ਕੋਈ ਲੀਡਰ ਜੇਲ੍ਹ ਨਹੀਂ ਜਾਂਦਾ। Punjab 'ਚ ਤੁਸੀਂ ਦੇਖੋ ਕਿੱਡੇ ਕਿੱਡੇ ਕਾਂਡ ਹੋ ਗਏ। ਕਦੇ ਸੁਣਿਆ ਸੁਖਬੀਰ ਸਿੰਘ ਬਾਦਲ ਹੋਰੀ ਕਿਸੇ ਰਿਸ਼ਵਤ ਦੇ ਕੇਸ ਦੇ ਵਿੱਚ, ਕੋਈ ਨਜਾਇਜ਼ ਪ੍ਰਾਪਰਟੀ ਦੇ ਕੇਸ ਦੇ ਵਿੱਚ ਗਏ ਹੋਣ। ਕੈਪਟਨ ਅਮਰਿੰਦਰ ਸਿੰਘ ਨਹੀਂ ਮੈਂ ਸੁਣਿਆ। ਸੋ ਉਸ ਤੋਂ ਬਾਅਦ ਹੋਰ ਵੀ ਹੈਗੇ ਨੇ, ਹਨਾ। ਪਰ ਜਦੋਂ ਖਹਿਰੇ ਦੀ ਗੱਲ ਆਉਂਦੀ ਹੈ ਤਾਂ ਇਹ ਮੈਨੂੰ ਲੱਗਦਾ ਵੀ ਸਾਲ ਦੇ ਵਿੱਚ ਇੱਕ ਅੱਧੀ ਵਾਰੀ ਅੰਦਰ ਕਰ ਦਿੱਤਾ ਜਾਂਦਾ।
ਸੋ ਦੇਖੋ, ਸੁਖਪਾਲ ਸਿੰਘ ਖਹਿਰਾ ਹੋਣਾਂ ਦੇ ਜਿਹੜੇ ਕਹਿੰਦੇ ਪਿਤਾ ਜੀ ਵੀ ਸੀ ਨਾ, ਉਹ ਬਹੁਤ ਸੰਘਰਸ਼ੀ ਸਿੰਘ ਸੀਗੇ ਤੇ ਕਹਿੰਦੇ ਮੰਜੀ ਸਾਹਿਬ ਤੋਂ ਵੀ ਉਹਨਾਂ ਦੀਆਂ ਸਪੀਚਾਂ ਕਹਿੰਦੇ ਤੁਸੀਂ ਹੁਣ ਵੀ ਕੱਢ ਕੇ ਦੇਖ ਸਕਦੇ ਹੋ।
ਹੂੰ
ਸੋ ਗੱਲ ਇਹ ਆ ਕਿ ਜਿਹੜਾ ਉਹਨਾਂ ਦੇ ਖੂਨ ਰਗਾਂ 'ਚ ਆ ਨਾ, ਉਹ ਜਿੱਦਾਂ ਉਹ ਉਹਨਾਂ ਨੂੰ ਭੁੱਲਣ ਨਹੀਂ ਦੇ ਰਿਹਾ, ਮੈਨੂੰ ਇਹ ਲੱਗਦਾ।
ਹੂੰ ਹੂੰ
ਸੋ ਉਹਨਾਂ ਨੂੰ ਇਹ ਆ ਜਿਹੜੀ ਮਰਜ਼ੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਹੋਵੇ, ਤੇ ਸਮੇਂ-ਸਮੇਂ 'ਤੇ ਆਪਾਂ ਵੀ ਦੇਖਦੇ ਸੀ ਵੀ ਕੀ ਹੋ ਰਿਹਾ, ਇਹ ਪਾਰਟੀ ਕਾਹਤੇ ਚੇਂਜ ਕਰ, ਪਾਰਟੀ ਤਾਂ ਉਹਨਾਂ ਨੂੰ ਚੇਂਜ ਕਰਨੀ ਪੈ ਰਹੀ ਸੀ ਮੈਨੂੰ ਹੁਣ ਲੱਗਦਾ, ਕਿਉਂਕਿ ਉਹ ਉਹ ਪਾਰਟੀਆਂ ਕੋਈ ਸੱਚ ਦੀ ਗੱਲ ਹੀ ਨਹੀਂ ਕਰਦੀਆਂ।
ਹੂੰ ਹੂੰ
ਸੋ ਉਹਨਾਂ ਦੇ ਉਹ ਫਿੱਟ ਨਹੀਂ ਬਹਿੰਦੇ ਪਾਰਟੀਆਂ ਨੂੰ। ਤੁਸੀਂ ਹਾਂਜੀ ਹਾਂਜੀ ਯਾ ਯਾ ਤੇ ਹੁਣ ਵੀ ਜੇ ਤੁਸੀਂ ਦੇਖੋ ਉਹਨਾਂ ਨੂੰ ਕਾਹਤੇ ਤੰਗ ਕੀਤਾ ਜਾ ਰਿਹਾ, ਜਿਹੜੀ ਨਾ ਆਹ ਨਵਾਂ ਇੱਕ ਲਫ਼ਜ਼ ਆਇਆ ਟਰਾਂਸ ਨੈਸ਼ਨਲ ਰਿਪਰੈਸ਼ਨ, ਜਾਣੀ ਵੀ ਇਹ ਮੁਲਕਾਂ ਤੋਂ ਬਾਹਰ, ਜਾਣੀ ਇੰਡੀਆ ਤੋਂ ਜਾਣੀ ਕੰਟਰੋਲ ਕਰਕੇ ਹੋਰ ਮੁਲਕਾਂ 'ਚ ਤੰਗ ਕਰਨਾ।
ਗ੍ਰਿਪ ਵੀ ਟਾਈਟ ਹੋਈ ਜਾਂਦਾ ਸੀ ਨਾ ਵੀ ਕਿਸੇ ਪਾਰਟੀ ਜਾਣਾ ਵੀ ਮਜਬੂਰੀ ਸੀ। ਹਾਂ। ਹੂੰ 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 ਹੂੰ
ਜਿੱਦਾਂ ਇਹ ਆਪਣੇ ਭਾਈ ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦੀ ਅਸੈਸੀਨੇਸ਼ਨ ਦੀ ਗੱਲ ਕਰ ਲਈਏ, ਹੋਰ ਵੀ ਕਈ ਆਪਣੇ ਭਾਈ ਅਵਤਾਰ ਸਿੰਘ ਖੰਡਾ, ਇੰਡੀਆ ਦੇ ਵਿੱਚ ਦੀਪ ਹੋ ਗਿਆ, ਮੂਸੇ ਵਾਲਾ ਹੋ ਗਿਆ।
ਹੂੰ
ਅਤੇ ਇਹ ਮੇਰੇ ਕਹਿਣ ਦਾ ਭਾਵ ਇਹ ਆ ਕਿ ਇੰਨੀਆਂ ਜੇ ਸਟੈਪਸ 'ਤੇ ਜਾ ਸਕਦੇ ਆ ਵੀ ਬਾਹਰਲੇ ਮੁਲਕਾਂ 'ਚ ਐਕਸ਼ਨ ਹੋ ਸਕਦਾ ਹੈ ਨਾ, ਇੰਡੀਆ ਦੀ ਸੈਨਾ ਉਹਨਾਂ ਦੀ ਏਜੰਸੀਆਂ ਥਰੂ, ਸੁਖਪਾਲ ਸਿੰਘ ਖਹਿਰਾ ਕਿੱਡੀ ਵੱਡੀ ਗੱਲ ਆ ਉਹਨਾਂ ਲਈ।
ਹੂੰ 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 ਉਹ ਤਾਂ ਵਿੱਚ ਹੀ ਬੈਠੇ।
ਸੋ ਤੰਗ ਕਰਨਾ ਤਾਂ ਈਜ਼ੀ ਆ ਯਾ।
ਹੂੰ
ਸੋ ਜਿਹੜੇ ਜਿਹੜੇ ਗ੍ਰਿਪ 'ਚ ਆ ਉਹਨੂੰ ਜ਼ਿਆਦਾ ਤੰਗ ਕਰ ਸਕਦੇ ਆ।
ਹੂੰ ਹੂੰ
ਸੋ ਇੱਕ ਕਿਸਮ ਦਾ ਇਹ ਆ ਵੀ ਤੁਹਾਨੂੰ ਤੰਗ ਕਰਕੇ ਡਰੇਨ ਕਰ ਦਾਂਗੇ।
ਹੂੰ
ਉਹ ਜਿੱਦਾਂ ਦੇਖੋ ਬੜੇ, ਮੈਂ ਤਾਂ ਕਹਿੰਦਾ ਉਹ ਵੀ ਯੋਧਿਆਂ ਦਾ ਕੰਮ ਕਰ ਰਹੇ ਆ ਜਿਹੜੇ ਹਟ ਨਹੀਂ ਰਹੇ, ਆਪਦੇ ਲਾਈਨ 'ਤੇ ਖੜ੍ਹੇ ਹਨ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਜੇ ਹੁਣ ਆਪਾਂ ਗੱਲ ਸੁਖਪਾਲ ਸਿੰਘ ਖਹਿਰਾ ਦੀ ਕਰਦੇ ਹਾਂ ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਉਸ ਤੋਂ ਪਹਿਲਾਂ ਵੀ ਜੇ ਆਪਾਂ ਦੇਖਿਆ ਜਾਵੇ ਤਾਂ ਸੁਖਪਾਲ ਸਿੰਘ ਖਹਿਰਾ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਸੀ ਤਾਂ ਉਦੋਂ ਵੀ ਵਿਰੋਧੀ ਧਿਰ ਦੇ ਨੇਤਾ ਵਜੋਂ ਸੀ ਤੇ ਉਹ ਆਪਣਾ ਬਹੁਤ ਖੂਬਸੂਰਤ ਵਧੀਆ ਰੋਲ ਨਿਭਾ ਰਹੇ ਸੀ। ਕੇਜਰੀਵਾਲ ਨੂੰ ਪਸੰਦ ਨਹੀਂ ਆਇਆ, ਉਹਨਾਂ ਨੇ ਲਾਹ ਦਿੱਤਾ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਪਾਰਟੀ ਵੀ ਛੱਡ ਦਿੱਤੀ ਆ, ਹੌਲੀ ਹੌਲੀ ਉਹ congress ਦੇ ਵਿੱਚ ਆ ਗਏ ਆ। ਅੱਜ ਵੀ ਉਹ ਜਿਹੜਾ ਰੋਲ ਨਿਭਾ ਰਹੇ ਨੇ ਨਾ ਭਾਜੀ, ਉਹ ਇੱਕ ਵਿਰੋਧੀ ਲੀਡਰ ਦਾ ਰੋਲ ਸੀਗਾ ਕਿ ਜਿਹੜੀ ਸੱਤਾ ਦੇ ਵਿੱਚ ਸਰਕਾਰ ਉਹਦਾ ਉਹਨੂੰ ਕਿਵੇਂ ਕ੍ਰਿਟੀਸਾਈਜ਼ ਕਰਨਾ, ਕਿਹੜੀਆਂ ਗਲਤੀਆਂ ਉਹਨਾਂ ਦੀਆਂ, ਹੈਨਾ। ਸੋ ਹੁਣ ਕਿਤੇ ਨਾ ਕਿਤੇ ਜਦੋਂ ਆਮ ਆਦਮੀ ਪਾਰਟੀ ਦੀਆਂ ਉਹ ਦੱਸਦੇ ਸੀ ਵੀ ਆਹ ਭਾਈ ਇਹਨਾਂ ਨੇ ਗਲਤੀਆਂ ਕੀਤੀਆਂ, ਆਹ ਇੱਥੇ ਕੰਮ ਇਹਨਾਂ ਨੇ ਗਲਤ ਕੀਤਾ, ਸੋ ਕਿਤੇ ਨਾ ਕਿਤੇ bhagwant mann ਹੋਰਾਂ ਨੂੰ ਵੀ ਬਹੁਤ ਉਹ ਚੁੱਭਦੇ ਸੀ। ਸੋ ਉਹ ਸਾਰਾ ਕੁਝ ਕਰਦੇ ਕਰਾਂਦਿਆਂ ਜੇਲ੍ਹ ਉਹਨਾਂ ਨੂੰ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਬਹੁਤ ਸੋਸ਼ਲ ਮੀਡੀਆ ਤੇ ਉਹਨਾਂ ਦੇ ਖਿਲਾਫ ਮਜ਼ਾਕ ਵੀ ਬਣਾਇਆ ਗਿਆ, ਹੈਨਾ। ਹੁਣ ਅੱਜ ਉਹਨਾਂ ਨੂੰ ਜ਼ਮਾਨਤ ਮਿਲਣ ਲੱਗੀ, ਮਿਲ ਹੀ ਗਈ ਤੇ ਉਹਨਾਂ ਨੂੰ ਫੇਰ ਇੱਕ ਵਾਰੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ।
ਹਾਂਜੀ, ਸੋ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ, ਜਿੱਦਾਂ ਨਹੀਂ ਗੇਮ ਨਹੀਂ, ਜਾਂ ਜਿਵੇਂ ਕਿ ਆਪਣੇ ਸਿੰਘਾਂ ਨੂੰ ਵੀ ਤੰਗ ਕਰਦੇ ਸੀ ਜਾਂ ਪਰਿਵਾਰਾਂ ਨੂੰ, ਜਿੱਦਾਂ ਹੁਣ ਵੀ ਆਪਾਂ ਪਿੱਛੇ ਇਤਿਹਾਸ 'ਚ ਤਾਂ ਹੁੰਦਾ ਹੀ ਰਿਹਾ, ਪਰ ਹੁਣ ਵੀ ਆਪਾਂ ਦੇਖੀਏ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋਰ ਜਿਹੜੇ ਨੌਜਵਾਨ ਜਿਹੜੇ ਪਰਿਵਾਰ ਆ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਹੁਣ ਦੇਖੋ ਏਡੇ ਸਟੇਟਸ ਵਾਲੇ ਬੰਦੇ ਨੂੰ ਕਰ ਰਹੇ ਆ ਜਿਹੜਾ ਐਕਚੁਅਲੀ ਪੋਲੀਟੀਸ਼ਨ ਆ।
ਹੂੰ
ਆਮ ਆਮ ਜਨਤਾ ਨੂੰ ਵੀ ਇਹ ਵੀ ਦਿਖਾਉਣ ਵਾਲੀ ਗੱਲ ਆ ਵੀ ਤੁਸੀਂ ਤੁਸੀਂ ਅਸੀਂ ਤੁਹਾਨੂੰ ਮੰਨਦੇ ਹੀ ਨਹੀਂ ਗੇ, ਅਸੀਂ ਤਾਂ ਵੱਡੇ ਪੋਲੀਟੀਸ਼ਨ ਨੂੰ ਨਹੀਂ ਬਖਸ਼ਦੇ।
ਹੂੰ ਮੰਨਦੇ ਨਹੀਂ ਹੈਗੇ।
ਹਾਂਜੀ।
ਹੂੰ ਅੱਛਾ, ਦੂਜਾ ਨੰਬਰ ਭਾਜੀ ਇੱਕ ਹੋਰ ਗ੍ਰਿਫਤਾਰੀ ਜਿਹੜੀ ਹੋਈ ਹੈ ਭਾਈ ਗੁਰਪ੍ਰੀਤ ਸਿੰਘ ਦੀ, ਵਾਰਸ ਪੰਜਾਬ ਦੇ ਜਥੇਬੰਦੀ ਹੈ, ਉਹਨਾਂ ਦੇ ਵਿੱਚ ਉਹ ਵਿਚਰਦੇ ਰਹੇ ਨੇ, ਅੰਮ੍ਰਿਤਸਰ ਤੋਂ ਨੇ। ਇੱਕ ਵਾਰੀ ਉਦੋਂ ਵੀ ਸ਼ੁਰੂ ਸ਼ੁਰੂ 'ਚ ਵੀ ਗ੍ਰਿਫਤਾਰੀ ਹੋਈ ਸੀ, ਪਰ ਉਹਨਾਂ ਨੂੰ ਛੱਡਤਾ ਸੀਗਾ। ਸੋ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਸਾਥੀ ਜਿਹੜੇ ਉਹ ਸਾਰੇ ਡਿਬਰੂਗੜ੍ਹ ਭੇਜ ਦਿੱਤੇ, ਪਰ ਇਹ ਗੁਰਪ੍ਰੀਤ ਸਿੰਘ ਹੋਰੀ ਜਿਹੜੇ ਉਦੋਂ ਗ੍ਰਿਫਤਾਰ ਨਹੀਂ ਹੋਏ। ਪਰ ਹੁਣ ਇਹ ਹਜੂਰ ਸਾਹਿਬ ਜਾਣ ਲੱਗੇ ਸੀ, ਸ਼ਾਇਦ ਆਉਣ ਲੱਗੇ ਸੀ, ਜਿਵੇਂ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਤੇ ਨਾਲ ਇਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪੇ ਵੀ ਸੀ ਉਸੇ ਟ੍ਰੇਨ ਦੇ ਵਿੱਚ। ਸੋ ਟ੍ਰੇਨ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ ਜੀ ਇਹਨੂੰ?
ਨੋ, ਸੋ ਦੇਖੋ, ਇਹ ਵੀ ਗੁਲਾਮੀ ਦੀਆਂ ਨਿਸ਼ਾਨੀਆਂ। ਸੋ ਸਾਡੇ ਨੌਜਵਾਨ ਛੱਡਣੇ ਦਾ ਕੀ ਆ, ਕੁਛ ਆਸ ਜਾਗਦੀ ਆ ਵੀ ਕਿਸੇ ਨੌਜਵਾਨ ਨੂੰ ਬੇਲ ਹੋ ਗਈ ਤੇ ਸ਼ਾਇਦ ਆ ਜੂਗੇ, ਚੱਕ ਕੇ ਹੋਰ ਕਿਸੇ ਨੂੰ, ਹੁਣ ਇਹਨਾਂ ਨੂੰ ਵੀ ਉੱਥੇ ਹੀ ਭੇਜੂਗੇ, ਹਨਾ।
ਹੂੰ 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 ਹੂੰ
ਸੋ ਇਹ ਮੈਨੂੰ ਯਾਦ ਆ ਉਹਨਾਂ ਦਿਨਾਂ 'ਚ ਜਦੋਂ ਉਦੋਂ ਫੋਰਸ ਆਈ ਸੀ ਪੰਜਾਬ 'ਚ, ਲੱਖ ਦੇ ਨੰਬਰਾਂ 'ਚ ਫੋਰਸ ਆਈ ਸੀ, ਆਰਮੀ ਕਹਿ ਲਓ, ਪੁਲਿਸ ਜਾਂ ਸੀ ਆਰ ਪੀ ਐਫ, ਉਦੋਂ ਇਹਨਾਂ ਨੇ ਵੀਡੀਓ ਵਗੈਰਾ ਪਾਈਆਂ ਸੀਗੀਆਂ ਜਾਂ ਜਿਹੜੇ ਕਮੈਂਟਰੀ ਕਰ ਰਹੇ ਸੀਗੇ ਵੀ ਭਾਈ ਸਾਹਿਬ ਉਹਨਾਂ ਨੂੰ ਐਂ ਚੱਕਣ ਨੂੰ ਫਿਰਦੇ ਵੀ ਆਪਾਂ ਕੁਛ ਕਰੀਏ।
ਹੂੰ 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 ਹੂੰ
ਸੋ ਇਹ ਹੋ ਸਕਦਾ ਕਿ ਜਾਂ ਤਾਂ ਇਹਨਾਂ ਦੀ ਕੋਈ ਨਵੀਂ ਗੇਮ ਹੋਊਗੀ ਵੀ ਹਜੇ ਵੀ ਅਸੀਂ ਹਟੇ ਨਹੀਂ ਗੇ, ਵੀ ਉਹੀ ਗੱਲ ਜਾਣੀ ਤੰਗ ਕਰੀ ਜਾਣਾ ਸਰਕਾਰਾਂ ਵੱਲੋਂ ਜਾਂ ਏਜੰਸੀਆਂ ਵੱਲੋਂ।
ਹੂੰ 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 ਹੂੰ
ਸੋ ਬਹੁਤ ਮਾੜੀ ਗੱਲ ਆ ਜੋ ਵੀ ਹੋ ਰਿਹਾ, ਪਰ ਜੇ ਉਸ ਟਾਈਮ 'ਤੇ ਨਾ ਆਪਾਂ ਸਾਰੇ ਇਕੱਠੇ ਹੋ ਕੇ ਆਵਾਜ਼ ਚੱਕਦੇ, ਜਿੱਦਾਂ ਆਮ ਪਬਲਿਕ, ਸਿੱਖ ਜਾਂ ਜਿਹੜੇ ਅਹੁਦੇਦਾਰ ਆ ਜਿਵੇਂ ਜਥੇਦਾਰ ਸਾਹਿਬ ਹੋ ਗਏ ਜਾਂ ਜਿਹੜੇ ਐਸ ਜੀ ਪੀ ਸੀ ਵੀ ਚੰਗੀ ਤਰ੍ਹਾਂ ਉਦੋਂ ਆਵਾਜ਼ ਚੱਕਦੀ ਨਾ, ਉਦੋਂ ਗੱਲ ਸ਼ਾਇਦ ਕੁਛ ਹੋਰ ਹੀ ਹੁੰਦੀ।
ਹੂੰ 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 ਹੂੰ
ਉਦੋਂ ਵੀ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਥੇਦਾਰ ਦੀ ਡਿਊਟੀ ਕਹਿ ਸਕਦੇ ਸੇਵਾ ਨਿਭਾ ਰਹੇ ਸੀ, ਉਦੋਂ ਉਹਨਾਂ ਨੇ ਕਿਹਾ ਸੀ ਚੌਵੀ ਘੰਟਿਆਂ 'ਚ ਸਾਡੇ ਸਿੰਘ ਰਿਹਾ ਕਰੋ, ਨਹੀਂ ਤਾਂ ਅਸੀਂ ਇੱਦਾਂ, ਜੇ ਕੋਈ ਸਪੀਚ ਸੀਗੀ, ਪਰ ਫਿਰ ਉਹਦੇ ਫੋਲੋ ਥਰੂ ਨਹੀਂ ਨਾ ਹੋਇਆ।
ਹੂੰ ਹਾਂ, ਬਿਲਕੁਲ।
ਜਾਂ ਤਾਂ ਫਿਰ ਉਨੀ ਸਟਰੋਂਗ ਕਰੀਏ ਨਾ ਆਪਾਂ, ਉਨੀ ਕੁ ਕਰੋ ਜਿੰਨਾ ਕੁ ਆਪਾਂ, ਫਿਰ ਮਜ਼ਾਕ ਜਿਹਾ ਬਣ ਜਾਂਦਾ।
ਹੂੰ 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 ਹੂੰ
ਆਪਣੇ ਤਾਂ ਮੁੰਡੇ ਜਾਂ ਪਰਿਵਾਰ ਹੁਣ ਦੇਖੋ ਸੜੀ ਜਾਂਦੇ ਆ, ਕਿੰਨਾ ਟਾਈਮ ਹੋ ਗਿਆ।
ਬਿਲਕੁਲ ਬਿਲਕੁਲ। ਆਹ ਤੁਸੀਂ ਗੱਲ ਜਿਹੜੀ ਬਹੁਤ ਇੱਕ ਜਿਹੜੀ ਕੰਮ ਦੀ ਕੀਤੀ ਹੈ ਕਿ ਅਸੀਂ ਇੱਕ ਪਾਸੇ ਤਾਂ ਮੋਰਚੇ ਲਾਏ ਹੋਏ ਆ ਛਡਾਉਣ ਵਾਸਤੇ ਵੀ ਪੁਰਾਣੇ ਸਿੰਘ ਛੱਡੋ, ਉਹ ਨਵੇਂ ਜਿਹੜੇ ਉਹ ਫੜੇ ਜਾ ਰਹੇ ਨੇ।
ਹੂੰ ਹੂੰ ਉਹ ਟੌਪ ਅਪ ਹੋਈ ਜਾਂਦਾ,
ਮਤਲਬ ਆਪਾਂ ਇੱਕ ਅੱਧਾ ਪੁਰਾਣਾ ਛਡਾ ਲਾਂਗੇ, ਦਸ ਜਿਹੜੇ ਨਵੇਂ ਜਿਹੜੇ ਉਹ ਅੰਦਰ ਜਾਣਗੇ।
ਉਹ ਟੌਪ ਅਪ ਹੋਈ ਜਾਂਦਾ ਸਿਸਟਮ, ਹੈ ਨਾ।
ਹਾਂ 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 ਬਿਲਕੁਲ।
ਉਹ ਜਿਹੜੇ ਜਿਹੜੇ ਤਾਂ ਪੁਰਾਣੇ ਆਪਣੇ ਸੰਘਰਸ਼ੀ ਸਿੰਘ ਸਿੰਘ ਸਿੰਘਣੀਆਂ ਸੀ ਕਹਿ ਲਓ, ਉਹ ਤਾਂ ਕਹਿ ਲਓ ਬਹੁਤ ਬੈਡ ਆ ਕਹਿਣਾ, ਪਰ ਐਂਡ ਆਫ ਲਾਈਫ 'ਚ ਹੋਏ ਪਏ ਆ, ਕੀ ਕਰ ਲੂਗੇ ਹੁਣ।
ਹੂੰ
ਜਿੱਦਾਂ ਪਾਕਿਸਤਾਨ 'ਚ ਜਿਹੜੇ ਆਪਣੇ ਰੀਸੈਂਟਲੀ ਸਿੰਘ ਸਿੰਘ ਸ਼ਹੀਦ ਕੀਤੇ ਆ, ਜਿੱਦਾਂ ਪੰਜਵੜ ਸਾਹਿਬ ਸੀ, ਉਹ ਜਿੱਦਾਂ ਉਸ ਏਜ 'ਤੇ ਚਲੇ ਗਏ ਵੀ ਉਹਨਾਂ ਨੂੰ ਪਤਾ, ਪਰ ਉਹ ਜਲੀਲ ਨਹੀਂ ਜਿੱਦਾਂ ਆਪਾਂ ਨੂੰ ਕਰਨਾ ਹੁੰਦਾ।
ਹੂੰ ਹੂੰ
ਇਹ ਗੱਲ ਆ ਹੁਣ ਜਿਹੜੇ ਪਰ ਕੁਛ ਉੱਦਾਂ ਛੱਡ ਤੇ ਜਾਂ ਕੁਛ ਉੱਦਾਂ ਪੂਰੇ ਹੋ ਗਏ, ਫਿਰ ਹੋਰ ਹੋਰ ਚੱਕ ਲਏ।
ਹੂੰ ਨਵਾਂ ਟੌਪ ਅਪ ਹੋਈ ਜਾਂਦੇ ਆ।
ਹਾਂਜੀ ਹਾਂਜੀ ਯਾ
ਹੂੰ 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 ਸੋ ਕਿਵੇਂ ਲੱਗਦਾ ਤੁਹਾਨੂੰ ਡਿਬਰੂਗੜ੍ਹ ਜਿਹੜੇ ਮੁੰਡੇ ਆਪਣੇ ਗਏ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਸਮੇਤ ਜਿਹੜੇ ਹੋਰ ਨੇ ਹੈਗੇ, ਰਿਹਾਈ ਹੋ ਸਕਦੀ ਇਹਨਾਂ ਦੀ ਜ਼ਮਾਨਤ? ਕਿਉਂਕਿ ਪਿਛਲੇ ਦਿਨੀ ਜਿਹੜੇ ਵਕੀਲ ਨੇ, ਸੀਨੀਅਰ ਵਕੀਲ ਨੇ ਨਵਕਿਰਨ ਸਿੰਘ, ਉਹਨਾਂ ਦੀ ਮੈਂ ਇੰਟਰਵਿਊ ਸੁਣੀ ਸੀਗੀ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹੈ ਉਹ ਆਪਣੇ ਵਕੀਲ ਹੀ ਨਹੀਂ ਭੇਜ ਰਹੀ, ਟਾਈਮ ਟਪਾ ਰਹੀ ਹੈ ਵੀ ਅਗਲੀ ਤੋਂ ਅਗਲੀ ਤਰੀਕ ਜਿਹੜੀ ਆ ਉਹ ਪੈਂਦੀ ਜਾਵੇ। ਸੋ ਕਹਿੰਦੇ ਆ ਵੀ ਹੁਣ ਤੱਕ ਇਹਨਾਂ ਨੂੰ ਜਾ ਕੇ ਉੱਥੇ ਕਰਨਾ ਚਾਹੀਦਾ ਸੀਗਾ, ਮਤਲਬ ਕਿ ਆਪਣੀਆਂ ਤਰੀਕਾਂ ਤੇ ਪਹੁੰਚਦੇ, ਵਕੀਲ ਲੈ ਕੇ ਪਹੁੰਚਦੇ ਜਾਂ ਸਰਕਾਰ ਆਪਣੇ ਵੱਲੋਂ ਜਾਂਦੀ ਤਾਂ ਉਹ ਕੇਸ ਕਿਤੇ ਲਾਗੇ ਲੱਗਣ ਵਾਲਾ ਬਣਦਾ।
ਹੂੰ।
ਪਰ ਹੁਣ ਜਿਹੜੀ ਗੱਲ ਆ ਵੀ ਇਹ ਵਕੀਲ ਹੀ ਨਹੀਂ ਭੇਜਦੇ ਤੇ ਹੁਣ ਉਹਨਾਂ ਦੀਆਂ ਰਿਹਾਈਆਂ ਕੀ ਹੋਣੀਆਂ? ਹੁਣ ਗੁਰਪ੍ਰੀਤ ਸਿੰਘ ਵਰਗੇ ਨੌਜਵਾਨ ਜਿਹੜੇ ਆ ਉਹ ਵੀ ਜਾਣਗੇ ਉੱਥੇ। ਸੋ ਮੈਨੂੰ ਲੱਗਦਾ ਵੀ ਮੈਂ ਚਲੋ ਆਪਣੀ ਛੱਡੋ, ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਸੋ ਉਹ ਜਾਣ ਬੁੱਝ ਕੇ ਖਰਾਬ ਕਰਨ ਵਾਲੀ ਗੱਲ ਹੀ ਆ, ਉੱਥੇ ਹੀ ਗੱਲ ਮੁੱਕ ਜਾਂਦੀ ਹੈ। ਇਹ ਵੀ ਟੌਰਚਰ ਹੀ ਹੈ ਇੱਕ ਕਿਸਮ ਦਾ।
ਹੂੰ
ਇਹ ਜਾਣੀ ਇੱਕ ਤਾਂ ਹੁੰਦਾ ਫਿਜ਼ੀਕਲ ਟੌਰਚਰ ਹੈ ਨਾ, ਇੱਕ ਜਾਣੀ ਉੱਦਾਂ ਜਾਂ ਸ਼ਹੀਦ ਕਰ ਦੇਣਾ, ਜਾਂ ਜਿੱਦਾਂ ਨਹੀਂ ਮਾਇੰਡ, ਅੱਜ ਕੱਲ੍ਹ ਮੈਂਟਲ ਹੈਲਥ ਬਹੁਤ ਵੱਡੀ ਗੱਲ ਆ, ਹੁਣ ਸਾਰੇ ਹੀ ਮੰਨਦੇ ਆ ਇਹਨੂੰ।
ਹੂੰ ਹੂੰ ਹੂੰ
ਅੱਗੇ ਆਪਾਂ ਨੂੰ ਚੱਲ ਚੱਕ ਚਾਹ ਪੀ ਠੀਕ ਹੋ ਜਾਏਗਾ, ਹੁਣ ਲੋਕ ਅੰਡਰਸਟੈਂਡ ਕਰਦੇ ਵੀ ਇਹਦੇ ਨਾਲ ਬਹੁਤ ਵੱਡੀਆਂ ਪ੍ਰੋਬਲਮਾਂ ਨੇ।
ਇਹ ਵੀ ਕੋਈ ਚੀਜ਼ ਹੁੰਦੀ ਹੈ। ਹਾਂ।
ਮੈਂ ਤੁਹਾਨੂੰ ਦੱਸਦਾ ਭਾਈ ਸਾਹਿਬ, ਮੈਂ ਹੁਣੀ ਕੇਸ ਸੁਣਿਆ, ਦੋ ਕੁ ਦਿਨ ਹੋਏ ਆ, ਇੱਕ ਨੌਜਵਾਨ ਸੀਗਾ, ਉਹਨਾਂ ਦੇ ਘਰ 'ਚ ਮਾਰਗ ਹੋ ਗਈ ਸੀ ਸ਼ਾਇਦ, ਉਹ ਉਹ ਵੀ ਉੱਥੇ ਹੀ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਕੋਈ ਡਿਬਰੂਗੜ੍ਹ ਹੈ ਨਾ, ਅਤੇ ਉਹਨਾਂ ਨੂੰ ਕਹਿੰਦੇ ਕੋਰਟ ਉਹਨਾਂ ਕੋਰਟ ਨੇ ਰਿਲੀਜ਼ ਕੀਤਾ ਕਿ ਇਹਨਾਂ ਨੂੰ ਜਾ ਲੈਣ ਦਿਓ, ਅਤੇ ਜਦੋਂ punjab ਆਏ ਚੱਕ ਕੇ ਅੰਦਰ ਕਰ ਦਿੱਤਾ।
ਹੂੰ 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 ਕੁਲਵੰਤ ਸਿੰਘ ਰਾਉਕੇ ਉਹਨਾਂ ਦਾ ਨਾਮ ਹੈ। ਜੀ ਜੀ ਜੀ। ਹੂੰ ਹੂੰ ਅੰਦਰ ਕਰ ਦਿੱਤਾ ਉਹਨਾਂ ਨੂੰ, ਸੀ ਆਈ ਏ ਮੋਗੇ ਦੇ ਵਿੱਚ ਆ ਉਹ ਇਸ ਵੇਲੇ।
ਹਾਂਜੀ, ਸੋ ਸੋ ਕੀ ਕੀ ਸੋਚੋਗੇ ਤੁਸੀਂ, ਕੀ ਸੋਚ ਸੋਚ ਸਕਦੇ ਹੋ ਵੀ ਲਾਅ ਐਂਡ ਆਰਡਰ ਦਾ ਨਾਮ ਦੀ ਤਾਂ ਕੋਈ ਚੀਜ਼ ਹੀ ਨਹੀਂ।
ਹੂੰ ਹੂੰ ਹੂੰ
ਪਹਿਲਾਂ ਤਾਂ ਸਾਡੇ ਪੱਖ 'ਚ ਆਉਂਦੇ ਨਹੀਂ ਗੇ ਫੈਸਲੇ, ਜਦੋਂ ਆਉਂਦੇ ਆ ਉੱਦਾਂ ਨਹੀਂ ਮੰਨਦੇ।
ਹੂੰ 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 ਤੀਜਾ ਬਦਲਾ ਕਿ ਚੌਥਾ ਬਦਲਾ ਇਹਨੂੰ ਇਹ ਇਹਨੂੰ ਲਿਆਂਦਾ ਸੀਗਾ ਵੀ ਇਹ ਖਰੇ ਸ਼ਾਇਦ ਜਦੋਂ ਮੈਨੂੰ ਯਾਦ ਆ ਵੀ ਜਦੋਂ ਅਰਵਿੰਦ ਕੇਜਰੀਵਾਲ ਜਾਂ ਫਿਰ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਲੋਕ ਜਦੋਂ ਪ੍ਰਚਾਰ ਕਰਦੇ ਹੁੰਦੇ ਸੀ ਤਾਂ ਬਹੁਤ ਸਾਰੇ ਸਿੱਖ ਬਾਹਰਲੇ ਦੇਸ਼ਾਂ ਦੇ ਵਿੱਚੋਂ ਅੰਮ੍ਰਿਤਧਾਰੀ ਸਿੱਖ ਜਿਹੜੇ ਕਹਿੰਦੇ ਨੇ, ਜਿਹੜੇ ਖਾਲਿਸਤਾਨ ਦੀ ਗੱਲ ਕਰਨ ਵਾਲੇ ਵੀ ਸਿੱਖ ਹੈਗੇ ਆ, ਉਹਨਾਂ ਨੇ ਵੀ ਜਾ ਕੇ ਢੋਲ ਵਜਾ ਵਜਾ ਕੇ ਅੰਮ੍ਰਿਤਸਰ ਏਅਰਪੋਰਟ ਪੂਰੀ ਫਲਾਈਟ ਕਹਿੰਦੇ ਇੱਥੋਂ ਲੈ ਗਏ ਸੀ।
ਹਾਂਜੀ।
ਹੋਰ ਬਹੁਤ ਸਾਰੇ ਲੋਕ ਨੇ ਬੜੇ ਜਿਹੜੇ ਅੱਗੇ ਪਿੱਛੇ ਘੁੰਮਦੇ ਸੀ ਵੀ ਲੈ ਵੀ ਇਹ ਸਿੱਖਾਂ ਦੀ ਗੱਲ ਕਰਨਗੇ।
ਹੂੰ।
ਸੋ ਅੱਜ ਜੋ ਹਾਲਾਤ ਨੇ ਤੇ ਇਹ ਤੀਜਾ ਕਿ ਚੌਥਾ ਬਦਲ ਕਹਿੰਦੇ ਹੁੰਦੇ ਆ ਇਹਨਾਂ ਨੂੰ, ਸੋ ਅੱਜ ਕੀ ਵਿਚਾਰ ਨੇ ਤੁਹਾਡੇ, ਇਹ ਵੀ ਜ਼ਰੂਰ ਤੁਸੀਂ ਦੱਸਿਓ ਜੀ।
ਸੋ ਦੇਖੋ, ਆਪਣੇ ਲਈ ਤਾਂ ਇਹੀ ਆ ਕਿ ਆਪਣੇ ਲਈ ਇੱਕ ਹੀ ਸੋਲੂਸ਼ਨ ਆ, ਜਿੱਦਾਂ ਜੋ ਕੁਛ ਹੋ ਰਿਹਾ ਗੁਲਾਮੀ ਦੀਆਂ ਨਿਸ਼ਾਨੀਆਂ, ਜਿੰਨੇ ਚਿਰ ਆਪਾਂ ਨੂੰ ਆਜ਼ਾਦੀ ਨਹੀਂ ਮਿਲਦੀ ਆਪਣੇ ਨਾਲ ਇਹੀ ਕੁਛ ਹੁੰਦਾ ਰਹਿਣਾ।
ਹੂੰ ਜੀ, ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਤੁਸੀਂ ਸਮਾਂ ਦਿੱਤਾ ਤੇ ਆਪਾਂ ਗੱਲਬਾਤ ਫੇਰ ਕਰਾਂਗੇ ਇਹਨਾਂ ਮਸਲਿਆਂ ਦੇ ਉੱਤੇ। ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਗੱਲਬਾਤ ਜਿਹੜੀ ਹੈ ਅਸੀਂ ਕਰਦੇ ਰਹਿੰਦੇ ਹਾਂ ਪ੍ਰਾਈਡ punjab ਟੀਵੀ ਦੇ ਉੱਤੇ, ਤੇ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਬਹੁਤ ਵਾਰ ਕੀ ਹੁੰਦਾ ਕਿ ਕਈ ਵੀਡੀਓਜ਼ ਕਰਕੇ ਚੈਨਲ ਬੰਦ ਹੋ ਜਾਂਦੇ ਨੇ, ਬਹੁਤ ਕੁਝ ਹੁੰਦਾ ਹੈ। ਸੋ ਤੁਸੀਂ ਵੱਧ ਤੋਂ ਵੱਧ ਜੇਕਰ ਸਾਥ ਦਿੰਦੇ ਹੋ ਤਾਂ ਫਿਰ ਗੱਲਬਾਤ ਜਿਹੜੀ ਅੱਗੇ ਚੱਲਦੀ ਰਹਿੰਦੀ ਹੈ। ਸੋ YouTube ਤੇ ਸਬਸਕ੍ਰਾਈਬ ਕਰੋ ਤੇ Facebook ਤੇ ਸਾਡਾ ਪੇਜ ਜਿਹੜਾ ਉਹਨੂੰ ਲਾਈਕ ਜ਼ਰੂਰ ਕਰਿਓ, ਕਿਉਂਕਿ ਬਿਲਕੁਲ ਨਵਾਂ ਹੈ, ਪੁਰਾਣਾ ਪੇਜ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ ਸੀਗਾ। ਸੋ ਲੱਭ ਕੇ ਉਹਨੂੰ ਫੋਲੋ ਜ਼ਰੂਰ ਕਰਿਓ ਤੇ ਬਾਕੀ ਆਪਣੇ ਦੋਸਤਾਂ ਮਿੱਤਰਾਂ ਕੋਲੋਂ ਵੀ ਜ਼ਰੂਰ ਕਰਵਾਇਓ। ਚੜ੍ਹਦੀ ਕਲਾ ਚ ਰਹੋ, ਮਿਲਾਂਗੇ ਫਿਰ।